ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਗੇ ਤੁਹਾਨੂੰ ਜਿੱਦਾਂ ਪਤਾ ਹੀ ਹੈ ਕਿ ਮੈਂ ਤੁਹਾਨੂੰ ਇਹ ਦੱਸੀਆਂ ਸੀਗੀਆਂ ਵੀ ਇਹ ਮੈਂ ਗੱਦੀਆਂ ਕਿਸ ਤਰ੍ਹਾਂ ਬਣਾਈਆਂ ਆ, ਇਹ ਤਾਂ ਤੁਹਾਨੂੰ ਹਨਾ ਪਤਾ ਹੀ ਆ। ਹੁਣ ਮੈਂ ਤੁਹਾਨੂੰ ਇਹ ਦੱਸਦੀ ਆ ਵੀ ਆਹ ਜਿਹੜੇ ਸਰਾਣੇ ਆ ਗੋਲ, ਇਹ ਮੈਂ ਕਿਸ ਤਰ੍ਹਾਂ ਬਣਾਏ ਹੈਗੇ ਆ। ਇਹ ਵੀ ਦੇਖੋ, ਮੈਂ ਦੋ ਸਰਾਣੇ ਬਣਾਏ ਆ, ਇਹ ਦੇਖ ਲਓ, ਠੀਕ ਆ। ਤੇ ਹੁਣ ਤੁਸੀਂ ਕਹਿਣਾ ਇਹ ਕਿੱਦਾਂ ਬਣਾਏ? ਦੇਖੋ, ਇਹ ਬਿਲਕੁਲ ਬਿਲਕੁਲ ਦੇਖ ਲਓ ਸਿੱਧੇ ਆ, ਦੇਖ ਲਓ, ਕੋਈ ਕਹਿ ਨਹੀਂ ਸਕਦਾ ਵੀ ਮੈਂ ਆਪ ਬਣਾਏ ਆ। ਐਨ ਬਿਲਕੁਲ ਜਿਸ ਤਰ੍ਹਾਂ ਮਾਰਕੀਟ ਦੇ ਵਿੱਚ ਸਰਾਣੇ ਹੁੰਦੇ, ਉਸੇ ਤਰ੍ਹਾਂ ਬਣਾਏ ਆ। ਅਸੀਂ ਮਾਰਕੀਟ ਤੋਂ ਸਰਾਣੇ ਲੈਣ ਗਏ ਸੀ, ਉਹਨਾਂ ਨੇ ਜਦ ਆਪਾਂ ਪੁੱਛਿਆ ਰੇਟ, ਤਾਂ ਉਹਨਾਂ ਦਾ ਰੇਟ ਬਹੁਤ ਸੀਗਾ। ਤੇ ਮੈਂ ਨਿਆਣਿਆਂ ਨੇ ਕਿਹਾ, ਮੈਂ ਕਿਹਾ ਤੁਸੀਂ ਚੱਲੋ ਘਰ, ਮੈਂ ਆਪ ਹੀ ਬਣਾ ਲੈਣੇ ਆ। ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਇਹ ਮੈਂ ਕਵਰ ਕਾਹਦੇ ਬਣਾਏ, ਮੈਂ ਤੁਹਾਨੂੰ ਉਹ ਵੀ ਦੱਸੂੰਗੀ। ਤੇ ਇਹ ਸਰਾਣੇ ਮੈਂ ਕਾਹਦੇ ਵਿੱਚ ਜਿਹੜੇ ਵਿੱਚ ਭਰਿਆ ਆ, ਉਹ ਕਾਹਦੇ ਬਣਾਏ, ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ। ਠੀਕ ਆ। ਤੇ ਤੁਸੀਂ ਮੇਰੀ video ਨੂੰ ਚੱਲਦੀ ਚੱਲਦੀ ਨੂੰ ਲਾਈਕ ਕਰ ਦਿਓ, ਨਾਲੇ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਜੇ ਨਹੀਂ ਕੀਤਾ ਤਾਂ। ਠੀਕ ਹੈ ਜੀ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣ ਲੱਗੀ ਆ ਵੀ ਮੈਂ ਸਰਾਣੇ ਜਿਹੜੇ ਆ, ਪਹਿਲਾਂ ਤਾਂ ਤੁਹਾਨੂੰ ਮੈਂ ਦਿਖਾਉਣੀ ਆ ਵੀ ਮੈਂ ਕਵਰ ਕਾਹਦੇ ਬਣਾਏ ਆ। ਠੀਕ ਹੈ। ਤੁਸੀਂ ਮੇਰੇ ਨਾਲ ਕਈ ਕਿਸੇ video ਦੇ ਵਿੱਚ ਤੁਸੀਂ ਮੇਰੇ ਇਹ ਪਜਾਮਾ ਜਿਹੜਾ ਪਾਇਆ ਜ਼ਰੂਰ ਦੇਖਿਆ ਹੋਣਾ ਆ। ਤੇ ਇਹ ਜੀ ਮੈਂ ਉਹ ਪਜਾਮੇ ਦੇ ਜਿਹੜਾ ਪਜਾਮਾ ਕੱਟ ਕੇ ਤੇ ਉਹਦੇ ਮੈਂ ਜਿਹੜੇ ਕਵਰ ਆ ਬਣਾਤੇ ਆ। ਹੁਣ ਮੈਂ ਤੁਹਾਨੂੰ ਉਹਦਾ ਬਚਿਆ ਹੋਇਆ ਹਿੱਸਾ ਵੀ ਦਿਖਾ ਦਿੰਨੀ ਆ। ਇਹ ਦੇਖੋ, ਇਹਦੇ ਮੈਂ ਜਿਹੜੀਆਂ ਲੱਤਾਂ ਸੀਗੀਆਂ ਨਾ, ਇਹ ਕੱਟ ਕੇ ਤੇ ਆਪਾਂ ਬਣਾ ਦਿੱਤੇ ਇਹਦੇ ਕਵਰ। ਇਹ ਦੇਖ ਲਓ, ਹੁਣ ਬਾਕੀ ਆਹ ਬਚ ਗਿਆ ਆ, ਠੀਕ ਆ, ਆਹ ਵਾਲਾ ਇਹਦਾ ਹਿੱਸਾ। ਠੀਕ ਹੈ, ਤੁਸੀਂ ਕਿਸੇ ਨਾ ਕਿਸੇ video 'ਚ ਜ਼ਰੂਰ ਦੇਖਿਆ ਹੋਣਾ ਵੀ ਇਹ ਮੇਰੇ ਪਜਾਮਾ ਜਿਹੜਾ ਪਾਇਆ ਹੋਇਆ ਸੀ। ਤੇ ਹੁਣ ਦੇਖੋ ਜੀ, ਪਜਾਮਾ ਤਾਂ ਆਪਾਂ ਪਾ ਲਿਆ ਬਹੁਤ, ਫੇਰ ਬਣਾ ਲਿਆ ਆਪਾਂ ਇਹ ਸਰਾਣੇ ਦੇ ਜਿਹੜੇ ਆ ਕਵਰ। ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਇਹ ਦੱਸਦੀ ਵੀ ਇਹਨਾਂ ਦੇ ਵਿੱਚ ਮੈਂ ਭਰਿਆ ਕੀ ਆ। ਇਹ ਸਰਾਣੇ ਬਣਾਉਣ ਦੇ ਨਾਲ ਨਾਲ ਇੱਕ ਚੀਜ਼ ਆ ਜਿਹੜੀ ਆਪਾਂ ਬਹੁਤ ਸੰਭਾਲ ਕੇ ਰੱਖ ਸਕਦੇ ਆ, ਕਿਉਂਕਿ ਹੁਣ ਗਰਮੀਆਂ ਦਾ ਸਮਾਂ ਆ ਤੇ ਆਪਣਾ ਅੱਜ ਕੱਲ੍ਹ ਪੇਟੀਆਂ ਵਗੈਰਾ ਨਹੀਂ ਰੱਖਦੇ ਹੈਗੇ। ਤੇ ਲਓ, ਮੈਂ ਹੁਣ ਤੁਹਾਨੂੰ ਦਿਖਾ ਦਿੰਨੀ ਆ। ਕੋਈ ਇਹ 'ਚ ਮੈਂ ਸੂਈ ਸਿਲਾਈ ਨਹੀਂ ਲਾਈ ਹੈਗੀ, ਕੁਝ ਵੀ ਨਹੀਂ ਲਾਇਆ ਹੈਗਾ, ਸਿਰਫ ਇੱਕ ਛੋਟਾ ਜਿਹਾ ਕੰਮ ਕੀਤਾ ਹੈ ਮੈਂ। ਆਹ ਜਿਹੜਾ ਆ, ਇਹ ਮੈਂ ਇਹਦੇ ਵਿੱਚ ਜਿਹਦੀ ਆਪਾਂ ਪਾਈਪਿੰਗ ਬਣਾਉਂਦੇ ਆ, ਉਹ ਵਾਲੀ ਮੈਂ ਪੌਂਚੇ ਦਾ ਜਿਹੜਾ ਸਭ ਤੋਂ ਥੱਲੇ ਵਾਲਾ ਹਿੱਸਾ ਹੁੰਦਾ ਆ, ਉਹਦੇ ਵਿੱਚ ਇਹ ਡੋਰੀ ਪਾ ਕੇ ਤੇ ਇਹਨੂੰ ਮੈਂ ਬੰਦ ਕਰ ਦਿੱਤਾ ਹੈ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਮੈਂ ਇਹਨੂੰ ਕਿਸ ਤਰ੍ਹਾਂ ਬਣਾਇਆ। ਠੀਕ ਹੈ, ਆਹ ਦੇਖੋ, ਇਹਦੇ ਵਿੱਚ ਮੈਂ ਕੀ ਪਾਇਆ ਹੈਗਾ ਤੁਹਾਨੂੰ ਦਿਖਾ ਦਿੰਨੀ। ਤੇ ਮੈਨੂੰ ਥੋੜਾ ਜਿਹਾ ਇਹਨੂੰ ਕਰਨਾ ਪੈਣਾ ਆ। ਜਰਾ ਕੁ। ਲਓ ਜੀ, ਮੈਂ ਹੁਣ ਇਹਨੂੰ ਪੂਰਾ ਹੀ ਖੋਲ ਦਿੱਤਾ ਆ। ਬਾਅਦ ਵਿੱਚ ਮੈਂ ਫਿਰ ਇਹਨੂੰ ਜਿਹੜਾ ਬੰਨ੍ਹ ਦੂੰਗੀ।
ਆਹ ਲਓ, ਦੇਖੋ ਇਹਦੇ ਵਿੱਚ ਮੈਂ ਕੀ ਪਾਇਆ। ਇਹ ਹੈਗਾ ਜੀ ਕੰਬਲ, ਸਿੰਗਲ ਕੰਬਲ ਜਿਹੜਾ ਹੁੰਦਾ ਆ, ਉਹਨੂੰ ਬਿਲਕੁਲ ਜਿਹੜਾ ਆਪਾਂ ਛੋਟੀ ਤਹਿ ਕਰਕੇ ਉਹਨੂੰ ਟਾਈਟ ਜਿਹੜਾ ਆਪਣਾ ਲਪੇਟਣਾ ਆ, ਲਪੇਟ ਕੇ ਤੇ ਮੈਂ ਇਹਨੂੰ ਇਦਾਂ ਦੇਖੋ, ਇਹਨਾਂ ਦੇ ਨਾਲ ਮੈਂ ਬੰਨ੍ਹ ਦਿੱਤਾ ਆ। ਆਹ ਦੇਖੋ, ਇਸ ਤਰ੍ਹਾਂ ਕਰਕੇ ਬੰਨ੍ਹ ਦਿੱਤਾ ਆ। ਤੇ ਇੱਕ ਤਾਂ ਆਪਣੇ ਕੰਬਲ ਸੰਭਾਲੇ ਗਏ, ਦੂਸਰਾ ਆਪਾਂ ਜਿਹੜੇ ਆ ਇਹ ਸਰਾਣੇ ਜਿਹੜੇ ਆ ਉਹ ਬਣਾ ਲਏ ਆ। ਹੁਣ ਤੁਸੀਂ ਕਹਿਣਾ, ਆਹ ਦੇਖੋ, ਮੈਂ ਇਹਦੇ ਵਿੱਚ ਕੋਈ ਸੂਈ ਸਿਲਾਈ ਨਹੀਂ ਕੀਤੀ। ਇਧਰੋਂ ਜਿਹੜਾ ਦੂਜਾ ਪਾਸਾ ਸੀ, ਇਹਨੂੰ ਵੀ ਮੈਂ ਡੋਰੀ ਦੇ ਨਾਲ ਇਸ ਤਰ੍ਹਾਂ ਕਰਕੇ ਬੰਨ੍ਹ ਦਿੱਤਾ ਆ। ਹੁਣ ਮੈਂ ਜਿਹੜਾ ਇਹਨੂੰ ਫੇਰ ਤੁਹਾਨੂੰ ਚੜਾ ਕੇ ਇਸ ਤਰ੍ਹਾਂ ਦਿਖਾ ਦਿੰਨੀ ਆ। ਆਹ ਦੇਖੋ, ਲਓ, ਇਸ ਤਰ੍ਹਾਂ। ਹੁਣ ਮੈਨੂੰ ਆਹ ਜਿਹੜਾ ਆ ਇਹ ਦੁਬਾਰਾ ਮੈਨੂੰ ਪਾਉਣਾ ਪੈਣਾ ਆ, ਕਿਉਂਕਿ ਮੈਨੂੰ ਇਹਨੂੰ ਤੋੜ ਕੇ ਵਿੱਚੋਂ ਕੱਢਣਾ ਪਿਆ ਆ। ਹੁਣ ਮੈਂ ਇਹਨੂੰ ਦੁਬਾਰਾ ਜਿਹੜਾ ਇੱਕ ਹੋਰ ਦੁਬਾਰਾ ਧਾਗਾ ਪਾ ਕੇ ਇਹਨੂੰ ਜਿਹੜਾ ਆ ਸੂਤਰੀ ਦਾ, ਤੇ ਇਹਨੂੰ ਮੈਂ ਇੱਥੋਂ ਜਿਹੜਾ ਆ ਇਸ ਤਰ੍ਹਾਂ ਕਰਕੇ ਇਦਾਂ ਫੇਰ ਬੰਨ੍ਹ ਦੂੰਗੀ, ਜਿਸ ਤਰ੍ਹਾਂ ਮੈਂ ਇਹ ਬੰਨ੍ਹਿਆ ਹੋਇਆ ਆ। ਠੀਕ ਹੈ ਜੀ। ਤੇ ਜੇ ਤੁਹਾਨੂੰ ਮੇਰਾ ਇਹ ਕੰਬਲ ਸੰਭਾਲਣ ਦਾ ਤਰੀਕਾ, ਸਿਰਹਾਣੇ ਬਣਾਉਣ ਦਾ ਤਰੀਕਾ ਤੁਹਾਨੂੰ ਚੰਗਾ ਲੱਗਾ ਹੋਵੇ, ਤੇ ਮੇਰੀ video ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਮਿਲਾਂਗੇ ਆਪਾਂ ਕਿਸੇ ਹੋਰ video ਦੇ ਨਾਲ। ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।